ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਘੀਏ ਤੇ ਆਲੂ ਦੇ ਮਿਕਸ ਪਰੌਂਠੇ। ਦੇਖੋ ਜੀ, ਆਪਾਂ ਘੀਆ ਲੈ ਲਿਆ, ਠੀਕ ਹੈ। ਇਹਨੂੰ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਆਪਾਂ ਇਹਨੂੰ ਕਰਾਂਗੇ ਕੱਦੂਕਸ ਜੀ। ਕੱਦੂਕਸ ਹੈ ਨਾ ਜਿਹੜਾ, ਉਹ ਆਪਾਂ ਕਰਾਂਗੇ ਬਰੀਕ ਸਾਈਡ ਦੇ ਨਾਲ, ਠੀਕ ਹੈ। ਆਪਾਂ ਇੱਧਰ ਮੋਟੀ ਸਾਈਡ ਦੇ ਨਾਲ ਨਹੀਂ ਕਰਨਾ ਹੈਗਾ, ਜਿਹੜਾ ਬਰੀਕ ਸਾਈਡ ਹੈ ਨਾ ਉਹਦੇ ਨਾਲ ਕਰਨਾ, ਕਿਉਂਕਿ ਪਤਾ ਕੀ ਹੁੰਦਾ ਬਈ ਆਪਾਂ ਨਾ ਲੇਡੀਜ਼ ਨੂੰ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਆਪਾਂ ਕਹਿੰਦੇ ਹਾਂ ਵੀ ਗਰਮੀਆਂ ਦੇ ਵਿੱਚ ਘੀਆ ਖਾਣਾ ਬਹੁਤ ਚੰਗਾ ਹੁੰਦਾ ਕਿਉਂਕਿ ਘੀਆ ਠੰਡਾ ਹੁੰਦਾ ਹੈ ਨਾ। ਪਰ ਕੀ ਹੁੰਦਾ ਵੀ ਫੈਮਿਲੀ ਦੇ ਵਿੱਚ ਕਈ ਮੈਂਬਰਸ ਆਪਣੇ ਖਾਂਦੇ ਨਹੀਂ ਹੈਗੇ ਘੀਆ, ਤਾਂ ਉਹਦੇ ਵਿੱਚ ਲੇਡੀਜ਼ ਨੂੰ ਬੜੀ ਪ੍ਰੋਬਲਮ ਆ ਜਾਂਦੀ, ਕੀ ਬਣਾਈਏ, ਕੀ ਕਰੀਏ। ਆਲੂ ਦੇ ਪਰੌਂਠੇ ਆ ਉਹ ਹਰੇਕ ਕੋਈ ਲਾਈਕ ਕਰਦਾ, ਆਲੂ ਦੇ ਪਰੌਂਠੇ ਦਾ ਕੋਈ ਵੀ ਨਹੀਂ ਛੱਡਦਾ ਹੈਗਾ। ਤੇ ਆਪਾਂ ਫਿਰ ਅੱਜ ਤੁਹਾਨੂੰ ਇਹ ਦੱਸਣਾ ਵੀ ਆਪਾਂ ਨਾ ਬੱਚਿਆਂ ਨੂੰ ਕਿਆ, ਵੱਡਿਆਂ ਨੂੰ ਕਿਆ, ਆਪਾਂ ਘੀਆ ਤੇ ਘੀਏ ਦੇ ਵਿੱਚ ਕਿਵੇਂ ਖਿਲਾ ਸਕਦੇ ਹਾਂ ਘੀਏ ਨੂੰ। ਦੇਖੋ ਜੀ, ਹੁਣ ਆਪਾਂ ਘੀਆ ਜਿਹੜਾ ਉਹ ਕੱਦੂਕਸ ਕਰ ਲਿਆ ਬਿਲਕੁਲ ਬਰੀਕ, ਠੀਕ ਹੈ ਜੀ। ਦੇਖੋ ਜੀ, ਆਪਣੇ ਜਿਹੜੇ ਆਲੂ ਨੇ ਉਹ ਆਪਾਂ ਉਬਾਲ ਲਏ ਸੀ, ਠੀਕ ਹੈ। ਉਬਾਲ ਕੇ ਆਪਾਂ ਛਿੱਲ ਲਏ ਇਹਨਾਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਵੀ ਮੈਸ਼ ਕਰਦੇ ਹਾਂ ਜੀ। ਜਿਹੜੇ ਸਾਡੇ ਆਲੂ ਨੇ ਉਹ ਵੀ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਏ, ਠੀਕ ਹੈ। ਹੁਣ ਜਿਹੜਾ ਆਹ ਘੀਆ ਏ, ਘੀਏ ਦਾ ਨਾ ਆਪਾਂ ਪੋਣੇ ਦੇ ਵਿੱਚ ਪਾ ਕੇ ਪਾਣੀ ਕੱਢ ਲੈਣਾ। ਦੇਖਦੇ ਹਾਂ, ਆਜੋ। ਆਪਾਂ ਪੋਣਾ ਲੈ ਲਿਆ, ਠੀਕ ਹੈ ਜੀ। ਪੋਣੇ ਦੇ ਵਿੱਚ ਨਾ ਆਪਾਂ ਆਹ ਘੀਆ ਪਾ ਲਾਂਗੇ, ਥੋੜਾ ਥੋੜਾ ਕਰਕੇ ਆਪਾਂ ਇਹਨੂੰ ਪਾਣੀ ਕੱਢਾਂਗੇ। ਸਾਰਾ ਇੱਕਦਮ ਘੀਆ ਨਹੀਂ ਪਾਉਣਾ, ਕਿਉਂਕਿ ਫਿਰ ਉਵੇਂ ਨਾ ਪਾਣੀ ਚੰਗੀ ਤਰ੍ਹਾਂ ਨਹੀਂ ਨਿਕਲਦਾ ਹੈਗਾ। ਆਪਾਂ ਨਾ ਇਹਦਾ ਪਾਣੀ ਵੀ ਆਪਾਂ ਵੇਸਟ ਨਹੀਂ ਕਰਨਾ ਹੈਗਾ। ਜਿਹੜਾ ਘੀਏ ਦਾ ਪਾਣੀ ਹੈ ਨਾ, ਉਹਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਇਹਨੂੰ ਆਪਾਂ ਆਟਾ ਗੁੰਨਣ ਦੇ ਵਿੱਚ ਯੂਜ਼ ਕਰਾਂਗੇ। ਦੇਖੋ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਇਹਦਾ ਨਿਚੋੜ ਨਿਚੋੜ ਕੇ ਪਾਣੀ ਕੱਢ ਲੈਣਾ, ਤਾਂ ਕਿ ਆਪਣਾ ਇਹਦਾ ਪਾਣੀ ਵੀ ਵੇਸਟ ਨਾ ਜਾਵੇ, ਠੀਕ ਹੈ ਜੀ। ਆਪਾਂ ਪਰਾਤ ਲੈ ਲਈ ਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਸੁੱਕਾ ਆਟਾ ਆਪਣਾ। ਦੇਖੋ ਜੀ, ਆਟਾ ਆਪਾਂ ਗੁੰਨ ਲਿਆ। ਆਟੇ ਦੇ ਵਿੱਚ ਦੇਖੋ ਬਿਲਕੁਲ ਐਨ ਸੌਫਟ ਆਟਾ ਹੋਣਾ ਚਾਹੀਦਾ, ਠੀਕ ਹੈ, ਨਾ ਬਾਹਲਾ ਪਤਲਾ ਨਾ ਬਾਹਲਾ ਹਾਰਡ। ਹੁਣ ਆਪਾਂ ਲਵਾਂਗੇ ਜੀ ਸਭ ਤੋਂ ਪਹਿਲਾਂ ਆਲੂ, ਠੀਕ ਹੈ ਜੀ। ਆਲੂ ਆਪਾਂ ਥਾਲ ਦੇ ਵਿੱਚ ਪਾ ਲਾਂਗੇ। ਹੁਣ ਆਪਾਂ ਲਵਾਂਗੇ ਜੀ ਜਿਹੜਾ ਆਪਾਂ ਘੀਆ ਕੱਦੂਕਸ ਕੀਤਾ ਸੀ, ਠੀਕ ਹੈ, ਆਪਾਂ ਇਹਨੂੰ ਵੀ ਵਿੱਚ ਪਾ ਲਾਂਗੇ ਆਲੂਆਂ ਦੇ। ਦੇਖੋ, ਆਪਾਂ ਆਲੂ ਤੇ ਘੀਏ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਤਾਂ ਕਿ ਇਹਦਾ ਪਤਾ ਹੀ ਨਾ ਲੱਗੇ ਵੀ ਆਪਾਂ ਵਿੱਚ ਘੀਆ ਪਾਇਆ ਹੋਇਆ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਬਿਲਕੁਲ ਬਿਲਕੁਲ ਨਹੀਂ ਕਿਸੇ ਨੂੰ ਵੀ ਪਤਾ ਲੱਗੂਗਾ ਵੀ ਤੁਸੀਂ ਇਹਦੇ ਵਿੱਚ ਘੀਆ ਪਾਇਆ ਸੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਦਰਕ, ਮਿਰਚ ਤੇ ਲਸਣ, ਇਹ ਮੈਂ ਕੁੱਟ ਲਿਆ ਸੀ, ਠੀਕ ਹੈ। ਇਹਨੂੰ ਆਪਾਂ ਆਪਣੇ ਸਵਾਦ ਦੇ ਅਨੁਸਾਰ ਪਾ ਲੈਣਾ ਤੁਸੀਂ, ਜਿੰਨਾ ਕੁ ਤੁਹਾਡਾ ਟੇਸਟ ਹੈਗਾ, ਠੀਕ ਹੈ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਪਿਆਜ਼, ਠੀਕ ਹੈ।
ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਏ ਸੀ, ਠੀਕ ਹੈ ਜੀ। ਇਹ ਵੀ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਜਿੰਨੇ ਕੁ ਤੁਸੀਂ ਖਾਣੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਹਿੰਗ, ਠੀਕ ਹੈ ਜੀ, ਕਿਉਂਕਿ ਪਰੌਂਠੇ ਖਾਧਿਆਂ ਤੇ ਨਾ ਕਈ ਕਹਿਣ ਲੱਗ ਜਾਂਦੇ ਸਾਨੂੰ ਗੈਸ ਐਸਿਡਿਟੀ ਹੋ ਗਈ, ਸੋ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਹਿੰਗ ਜ਼ਰੂਰ ਪਾਇਆ ਕਰੋ ਹਰੇਕ ਚੀਜ਼ ਦੇ ਵਿੱਚ ਤੁਸੀਂ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ, ਜਿਹੜਾ ਕਿ ਅਸੀਂ ਤਵੇ ਤੇ ਭੁੰਨ ਕੇ ਇਹਨੂੰ ਬੀਟ ਕਰ ਲਿਆ ਸੀਗਾ, ਠੀਕ ਹੈ ਜੀ। ਇਹ ਪਾ ਦਿਓ, ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਹੈ, ਨਾਲੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਧਨੀਆ, ਜਿਹੜਾ ਕਿ ਅਸੀਂ ਬਰੀਕ ਕੱਟ ਲਿਆ ਸੀ ਧਨੀਆ, ਠੀਕ ਹੈ ਜੀ। ਧਨੀਆ ਇਹਦੇ ਉੱਤੇ ਪਾ ਲਓ, ਇਹਦੇ ਨਾਲ ਵੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਦੇਖੋ ਜੀ, ਆਪਾਂ ਹੁਣ ਇਹ ਸਾਰਾ ਮਿਸ਼ਰਣ ਵਿੱਚ ਪਾ ਲਿਆ ਸੀ। ਹੁਣ ਆਪਾਂ ਇਹਨੂੰ ਹੱਥਾਂ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਠੀਕ ਹੈ। ਇਹਨੂੰ ਸਾਰੇ ਲੂਣ ਮਿਰਚ ਮਸਾਲੇ ਜਿੰਨਾ ਕੁਛ ਵੀ ਆਪਾਂ ਇਹਦੇ ਵਿੱਚ ਪਾਇਆ, ਆਪਾਂ ਚੰਗੀ ਤਰ੍ਹਾਂ ਆਲੂ ਤੇ ਘੀਏ ਦੇ ਵਿੱਚ ਮਿਕਸ ਕਰ ਲੈਣਾ। ਹੁਣ ਆਪਾਂ ਆਟਾ ਲੈਣਾ ਜੀ, ਠੀਕ ਹੈ। ਆਟੇ ਦਾ ਆਪਾਂ ਪੇੜਾ ਲੈਣਾ। ਜਿਹੜਾ ਪੇੜਾ ਹੈ ਨਾ, ਉਹ ਆਪਾਂ ਜ਼ਿਆਦਾ ਵੱਡਾ ਨਹੀਂ ਲੈਣਾ ਹੈਗਾ, ਛੋਟਾ ਹੀ ਲੈਣਾ, ਤਾਂ ਕਿ ਆਪਣਾ ਜਿਹੜਾ ਮਸਾਲਾ ਆਪਾਂ ਤਿਆਰ ਕੀਤਾ ਉਹਦਾ ਟੇਸਟ ਜ਼ਿਆਦਾ ਆਵੇ ਇਹਦੇ ਵਿੱਚ। ਆਪਾਂ ਪਹਿਲਾਂ ਛੋਟੀ ਜਿਹੀ ਇਹਦੀ ਰੋਟੀ ਬਣਾ ਲੈਣੀ ਆ, ਫਿਰ ਆਪਾਂ ਇਹਦੇ ਵਿੱਚ ਇਹ ਆਲੂ ਤੇ ਘੀਏ ਦੀ ਫੀਲਿੰਗ ਭਰਾਂਗੇ। ਹੁਣ ਆਪਾਂ ਇਹ ਲੋਈਏ ਦੇ ਵਿੱਚ ਆਪਣਾ ਆਲੂ ਤੇ ਘੀਏ ਦਾ ਬੈਟਰ ਹੈ ਜਿਹੜਾ ਉਹ ਭਰ ਲੈਣਾ, ਠੀਕ ਹੈ। ਦੇਖੋ ਆਪਾਂ ਬੈਟਰ ਕਿੰਨਾ ਜ਼ਿਆਦਾ ਲਿੱਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬੰਦ ਕਰ ਲੈਣਾ, ਚੰਗੀ ਤਰ੍ਹਾਂ ਇਹਨੂੰ ਉੱਤੋਂ ਬੰਦ ਕਰ ਲੈਣਾ ਤਾਂ ਕਿ ਜਿਹੜੇ ਸਾਡੇ ਆਲੂ ਤੇ ਘੀਏ ਦਾ ਬੈਟਰ ਹੈ ਨਾ, ਉਹ ਸਾਡੇ ਪੇੜੇ ਦੇ ਵਿੱਚੋਂ ਬਾਹਰ ਨਾ ਆਵੇ, ਠੀਕ ਹੈ ਜੀ। ਐਵੇਂ ਇਹਨੂੰ ਕਰਕੇ ਦੇਖੋ ਦਬਾ ਲਿਆ, ਬੰਦ ਹੋ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਹਲਕੇ ਹੱਥਾਂ ਦੇ ਨਾਲ ਲੋਈਆ ਕਰਨਾ, ਸੁੱਕਾ ਆਟਾ ਲਗਾ ਕੇ, ਠੀਕ ਹੈ ਜੀ। ਇਹਨੂੰ ਥੋੜ੍ਹਾ ਹੱਥ ਨਾਲ ਪ੍ਰੈਸ ਕਰ ਦਿਓ ਜਾਂ ਹਲਕੇ ਹੱਥਾਂ ਦੇ ਨਾਲ ਇਹਦਾ ਲੋਈਆ ਕਰ ਲਓ। ਹੁਣ ਆਪਾਂ ਇਹਨੂੰ ਵੇਲਾਂਗੇ, ਠੀਕ ਹੈ ਜੀ। ਪੋਲੇ ਪੋਲੇ ਹੱਥਾਂ ਨਾਲ ਵੇਲਣਾ, ਜ਼ਿਆਦਾ ਦੱਬ ਕੇ ਨਹੀਂ ਵੇਲਣਾ ਹੈਗਾ ਆਪਾਂ ਇਹਨੂੰ, ਤਾਂ ਕਿ ਜਿਹੜਾ ਆਪਣਾ ਪਰੌਂਠਾ ਹੈ ਨਾ ਉਹ ਬਿਲਕੁਲ ਪਤਲਾ ਬਣੇ। ਠੀਕ, ਆਪਾਂ ਹੁਣ ਇਹਨੂੰ ਪਾਵਾਂਗੇ ਜੀ ਤਵੇ ਤੇ, ਦੇਖੋ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਾੜ ਲੈਣਾ। ਦੇਖੋ ਜੀ, ਹੁਣ ਆਪਾਂ ਲਗਾਵਾਂਗੇ ਇਹ ਪਰੌਂਠੇ ਦੇ ਉੱਤੇ ਦੇਸੀ ਘਿਓ, ਠੀਕ ਹੈ ਜੀ। ਦੇਸੀ ਘਿਓ ਦੇ ਨਾਲ ਆਪਾਂ ਇਹਨੂੰ ਰਾੜ ਲੈਣਾ। ਬਾਕੀ ਕੋਈ ਜ਼ਰੂਰੀ ਨਹੀਂ ਹੈ ਵੀ ਤੁਸੀਂ ਦੇਸੀ ਘਿਓ ਲਗਾਉਣਾ, ਤੁਸੀਂ ਜਿਹੜਾ ਵੀ ਘਰ ਦੇ ਵਿੱਚ ਵਰਤਦੇ ਹੋ ਤੁਸੀਂ ਉਹ ਵਾਲਾ ਘਿਓ ਵਰਤਿਆ ਕਰੋ, ਠੀਕ ਹੈ। ਤੇ ਹਰੇਕ ਦਾ ਆਪਣਾ ਆਪਣਾ ਟੇਸਟ ਹੁੰਦਾ। ਕਈ ਤੇਲ ਦੇ ਨਾਲ ਵੀ ਬਣਾਉਂਦੇ ਨੇ ਪਰੌਂਠੇ, ਉਹਦੇ ਨਾਲ ਵੀ ਬਹੁਤ ਜ਼ਿਆਦਾ ਵਧੀਆ ਬਣਦੇ ਨੇ, ਕਰੰਚੀ ਬਣਦੇ ਨੇ। ਦੇਖੋ ਪਰੌਂਠਾ ਜਿਹੜਾ ਉਹ ਆਪਣਾ ਚੰਗੀ ਤਰ੍ਹਾਂ ਸਿੱਕ ਚੁੱਕਿਆ ਦੋਨੋਂ ਸਾਈਡ ਤੋਂ, ਠੀਕ ਹੈ ਜੀ। ਦੇਖੋ ਜੀ, ਪਰੌਂਠੇ ਆਪਣੇ ਬਣ ਕੇ ਤਿਆਰ ਹੋ ਚੁੱਕੇ। ਹੁਣ ਆਪਾਂ ਇੱਕ ਕੌਲੀ 'ਚ ਪਾ ਲਿਆ ਜੀ ਦਹੀਂ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਮੱਖਣ। ਆਪਾਂ ਘਰੇ ਬਣਾਈ ਹੈ ਲੱਸੀ, ਠੀਕ ਹੈ ਜੀ। ਲੱਸੀ ਦੇ ਵਿੱਚੋਂ ਆਪਾਂ ਪਹਿਲਾਂ ਮੱਖਣ ਉੱਤੋਂ ਕੱਢ ਕੇ ਚਮਚ ਨਾਲ ਇਹਨੂੰ ਕੌਲੀ ਦੇ ਵਿੱਚ ਪਾ ਦਾਂਗੇ, ਠੀਕ ਹੈ ਜੀ।
ਹੁਣ ਆਪਾਂ ਗਲਾਸ ਦੇ ਵਿੱਚ ਇੱਧਰ ਪਾਵਾਂਗੇ ਜੀ ਆਪਣੇ ਕੱਪ ਦੇ ਵਿੱਚ ਲੱਸੀ ਮੱਖਣ ਵਾਲੀ ਉਹ, ਕਿਉਂਕਿ ਸਾਡੇ ਮੱਖਣ ਵਾਲੀ ਨਾਲ ਪੀ ਕੇ ਜ਼ਿਆਦਾ ਖੁਸ਼ ਨੇ ਬੱਚੇ। ਠੀਕ ਹੈ ਜੀ, ਦੇਖੋ ਲੱਸੀ ਆਪਾਂ ਪਾ ਲਈ ਤੇ ਵਿੱਚ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੱਸੀ ਦੇ ਵਿੱਚ ਵੀ ਜੀਰਾ ਪਾਊਡਰ, ਜੀਰਾ ਜਿਹੜਾ ਆਪਾਂ ਭੁੰਨ ਕੇ ਤਿਆਰ ਕੀਤਾ ਸੀ ਇਹ ਪਾ ਲਾਂਗੇ। ਦਹੀਂ ਦੇ ਵਿੱਚ ਵੀ ਆਪਾਂ ਇਹ ਪਾਵਾਂਗੇ। ਠੀਕ ਹੈ ਜੀ, ਹਲਕਾ ਜਿਹਾ ਪਾਵਾਂਗੇ ਆਪਾਂ ਇਹਨਾਂ ਵਿੱਚ ਨਮਕ ਆਪਣੇ ਟੇਸਟ ਦੇ ਅਕੋਰਡਿੰਗ, ਜਿਹਨੇ ਪਾਣਾ ਪਾ ਸਕਦਾ, ਨਹੀਂ ਪਾਣਾ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ। ਚਲੋ ਹੁਣ ਆਪਾਂ ਗੁਰਮਨ ਨੂੰ ਦਿੰਨੇ ਆ ਰੋਟੀ, ਉਹਨੂੰ ਭੁੱਖ ਲੱਗੀ ਸੀ ਵਿਚਾਰੀ ਨੂੰ। ਲੈ ਵੀ ਗੁਰਮਨ, ਆ ਤੇਰੀ ਲੱਸੀ। ਹਿਲਾ ਲਾ ਪਹਿਲਾਂ ਉਹਨੂੰ, ਉੱਤੇ ਨਮਕ ਪਾਇਆ ਹੋਇਆ ਸੀਗਾ, ਮੈਂ ਕਿਹਾ ਆਪੇ ਹਿਲਾ ਲਏਂਗੀ ਤੂੰ। ਕਿਵੇਂ ਲੱਗਿਆ?
ਟੇਸਟੀ ਹੈ।
ਵਧੀਆ ਲੱਗਿਆ?
ਹਾਂਜੀ।
ਮੱਖਣ ਨਾਲ ਖਾ ਕੇ ਦੇਖ ਤਾਂ। ਤੂੰ ਹੁਣ ਇਹ ਦੱਸ ਗੁਰਮਨ ਨੇ ਕਿਸ ਚੀਜ਼ ਦੇ ਬਣਾਏ ਨੇ ਪਰੌਂਠੇ?
ਆਲੂ ਦੇ।
ਪੱਕਾ?
ਹਾਂਜੀ।
ਚੱਲ ਗੁਰਮਨ ਤੂੰ ਖਾ, ਹੁਣ ਮੈਂ ਪਾਪਾ ਤੇ ਵੀਰਿਆਂ ਨੂੰ ਵੀ ਦੇ ਦੇਵਾਂ ਪਰੌਂਠੇ। ਠੀਕ ਹੈ। ਦੇਖੋ ਜੀ, ਗੁਰਮਨ ਨੂੰ ਬਿਲਕੁਲ ਨਹੀਂ ਪਤਾ ਲੱਗਿਆ ਹੈਗਾ ਵੀ ਆਪਾਂ ਵਿੱਚ ਘੀਆ ਪਾਇਆ ਹੋਇਆ ਸੀਗਾ ਉਹਦੇ, ਕਹਿੰਦੀ ਮੰਮਾ ਆਲੂ ਵਾਲੇ ਪਰੌਂਠੇ ਨੇ। ਠੀਕ ਹੈ, ਤੁਸੀਂ ਆਪਣੇ ਬੱਚਿਆਂ ਨੂੰ ਜਾਂ ਜਿਹੜੇ ਤੁਹਾਡੇ ਘਰ ਪਰਿਵਾਰ ਦੇ ਵਿੱਚ ਨਹੀਂ ਖਾਂਦੇ ਹੈਗੇ ਘੀਆ, ਉਹਨਾਂ ਨੂੰ ਤੁਸੀਂ ਐਵੇਂ ਖਵਾ ਸਕਦੇ ਹੋ। ਠੀਕ ਹੈ, ਤੇ ਬਾਕੀ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਆਪਣੀ ਰਸੋਈ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਆਪ ਖਾਓ, ਆਪਣੇ ਬੱਚਿਆਂ ਨੂੰ ਖਵਾਓ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।